ਹਾਂਜੀ, ਕਿਵੇਂ ਹੋ? ਦੇਖੋ, ਆਹ ਦੇਖੋ ਬੰਦੇ ਨੇ, ਤੁਹਾਨੂੰ ਮੈਂ ਚੀਜ਼ ਦਿਖਾਉਣਾ ਇੱਕ, ਹਲੇ ਬਾਅਦ ਚ ਦਿਖਾਉਣਾ ਜਿਹੜੀ ਦੇਖਣੇ ਵਾਲੀ ਆ। ਆਹ 10 ਕੁ ਫੁੱਟ ਦੇ ਵਿੱਚ ਇਹ ਘਰ ਬਣਾਇਆ ਹੋਇਆ ਸਾਰਾ, ਹਨਾ। ਤਿੰਨ ਮੰਜ਼ਿਲ, ਥੱਲੇ ਦੁਕਾਨ, ਘਰ ਉੱਤੇ। ਇੱਕ ਤੁਹਾਨੂੰ ਜਿਹੜੀ ਸਾਰਿਆਂ ਤੋਂ ਕਮਾਲ ਦੀ ਚੀਜ਼ ਦਿਖਾਉਣੀ ਆ, ਹਨਾ, ਜਾਣੀ ਹੈਰਾਨ ਹੋ ਗਿਆ ਬਾਈ ਦੇਖ ਕੇ ਮੈਂ। ਆਹ ਘਰ ਜਿਹੜਾ ਬਣਿਆ ਹੋਇਆ, ਥੱਲੇ ਵੀ ਉੱਪਰ ਵੀ, ਹਨਾ, 5 ਫੁੱਟ ਚੌੜਾਈ ਹੈ ਇਹਦੀ ਘਰ ਦੀ, 5 ਫੁੱਟ ਚੌੜਾਈ। ਉਹ ਕਿੱਥੇ ਗਿਆ? ਆਇਆ। ਤੇ ਪੰਜ, ਹੁਣ ਤੁਸੀਂ ਐਂ ਸੋਚੋ ਵੀ ਆਪਣਾ ਮੰਜਾ ਕਿੰਨਾ, ਜੋ ਵੀ ਕਿਵੇਂ ਇੱਥੇ ਲੋਕ ਅੰਦਰ ਫਿਰਦੇ ਹੋਣਗੇ, ਕਿੱਥੇ ਬੈੱਡ ਡਾਹਿਆ ਹੋਊਗਾ। ਲੰਬਾ ਬਹੁਤ ਆ, ਐ ਨਹੀਂ ਵੀ ਲੰਬਾ ਨਹੀਂ।
ਲੰਬਾਈ ਹੈਗੀ ਆ 20 ਕੁ।
ਹਾਂ, ਲੰਬਾਈ ਖਾਸੀ ਆ ਇਹਦੀ, ਪਰ ਚੌੜਾਈ 5 ਫੁੱਟ ਤੁਸੀਂ ਦੇਖ ਲਓ ਵੀ ਕਿੰਨੀ ਕੁ ਹੁੰਦੀ ਆ। ਆਪਣੇ ਜਿਹੜਾ ਉੱਤੇ ਬਾਥਰੂਮ ਆ, ਜਿਹੜਾ ਉੱਪਰ ਵਾਲੇ ਕਮਰੇ 'ਚ ਬਾਥਰੂਮ ਆ ਨਾ, ਉਹ ਮੇਰੇ ਖਿਆਲ 8 ਬਾਈ 14 ਇੱਕਣਾ, ਉਹ ਬਾਥਰੂਮ ਨਾਲੋਂ ਵੀ ਇਹ ਜਗ੍ਹਾ ਘੱਟ ਚੌੜੀ ਆ।
ਉਹ ਤਾਂ ਬੜਾ।
ਠੀਕ ਆ, ਹੁਣ ਮੈਨੂੰ ਇਹ ਤਾਂ ਵੀ ਇੱਥੇ ਰਹਿੰਦੇ ਕਿਵੇਂ ਹੋਣਗੇ ਲੋਕ, ਇਹ ਅੰਦਰ ਫਿਰਦੇ ਕਿਵੇਂ ਹੋਣਗੇ?
ਇਹ ਸਾਈਡ ਤੇ ਮੰਜੇ ਡਾਹ ਕੇ ਉਦਾਂ ਸੌਣ ਨੂੰ।
ਹਾਂ, ਕਿ ਉਹ ਪੂਰੀ ਫੈਮਿਲੀ ਆ, ਉਹ ਕਹਿੰਦਾ 12 ਜਣੇ ਰਹਿੰਦੇ ਆ।
ਫਿਰ ਸਾਈਡ ਤੇ ਮੰਜੇ ਡਾਹੇ ਹੋਏ ਐ ਲੰਬੇ ਪੈਂਦੇ ਨੇ।
ਹਾਂ, ਫਿਰ ਅੰਦਰ ਫਿਰ ਕੇ ਵੀ ਲੰਘਣਾ ਵੀ ਆ, ਤੁਰਨਾ ਵੀ ਆ, ਇੱਕ ਦੂਏ ਨੂੰ ਕ੍ਰੋਸ।
ਹਾਂ। ਉਹ ਆਏ। ਸਿੱਧੇ ਨਹੀਂ ਤੁਰ ਹੋਣਾ ਹੈਗਾ।
ਪੁਲ ਵੀ ਛੱਡੀ ਜਾਂਦਾ ਵੀ, ਜਾਣੀ ਕਮਾਲ ਕਰਤੀ ਹੈ ਨਾ। ਦੇਖੋ ਇੱਥੇ ਰਸੋਈ ਵੀ ਆ, ਰਹਿੰਦੇ ਵੀ ਇੱਥੇ 11 12 ਜਣੇ ਆ ਇਹਨਾਂ ਦੀ ਫੈਮਿਲੀ 'ਚ, ਹਨਾ। ਤੇ ਵੀ ਬਾਈ ਕਿਹੜੇ ਲੋਟ ਇਹਨਾਂ ਨੇ ਮੰਜੇ ਡਾਏ ਨੇ।
ਹਲੇ ਤਾਂ ਵੰਡੀਆਂ ਪੈਣੀਆਂ ਇਹਨਾਂ ਦੀਆਂ।
ਹਾਂ, ਸਵੇਰੇ ਜਾਊਂਗਾ ਜ਼ਰੂਰ ਮੈਂ, ਹਨਾ, ਵੀ ਇਹ ਘਰ ਦੀ ਸਾਰਾ ਅੰਦਰੋਂ ਦੇਖ ਕੇ ਆਉਣਾ, ਮੈਨੂੰ ਤਾਂ ਨੀਂਦ ਨਹੀਂ ਆਉਣੀ ਵੀ ਇਹ <laughs> ਸਹੀ ਗੱਲ ਆ। ਵੀ ਉਹ ਉੱਥੇ ਤੱਕ ਲੰਬਾ ਇਹ ਘਰ, ਉਹ ਦੇ ਪਿੱਛੇ ਕਿਸੇ ਦਾ ਉੱਧਰ ਨੂੰ ਮੂੰਹ ਆ ਉਹਨਾਂ ਦਾ, ਇਹ ਇੱਥੇ ਤੱਕ। ਵੀ ਇਹਨਾਂ ਨੇ ਮਤਲਬ ਵੀ ਕਿਹੜੇ ਲੋਟ ਇਹ ਪੈਂਦੇ ਆ, ਕਿਹੜੇ ਲੋਟ ਇਹ ਬੈੱਡ ਇੰਨੇ ਲੰਬੇ ਤੱਕ, ਹਨਾ, ਵੀ ਕਿੱਥੇ ਬੈੱਡ ਡਾਏ ਹੋਣਗੇ ਤੇ ਕਿੱਥੇ ਰਸੋਈ, ਕਿੱਥੇ ਬਾਥਰੂਮ, ਹਨਾ। ਡਬਲ ਸਟੋਰੀ ਆ।
ਆਹ ਦੁਕਾਨ ਵੀ ਇਹਨਾਂ ਦੀ।
ਤੇ ਹਾਂ, ਉਹ ਆ ਦੇਖ ਲਓ ਤੁਹਾਡੇ ਸਾਹਮਣੇ। ਇੱਕ ਹੋਰ ਤੁਹਾਨੂੰ ਦਿਖਾਉਣਾ ਮੈਂ, ਇਹ ਇਹਨਾਂ ਦੀ ਆ। ਆਹ ਇਹਨਾਂ ਨੇ ਦੁਕਾਨ ਬਣਾਈ ਹੋਈ ਆ ਦੂਜੇ ਘਰ ਵਾਲਿਆਂ ਨੇ। ਇਹ ਆਹਾ ਦੇਖੋ ਕਿੰਨੀ ਕੁ, ਇਹ ਫੋਨ ਦੇ ਵਿੱਚ ਸ਼ਾਇਦ ਤੁਹਾਨੂੰ ਲੱਗਦਾ ਉਹ ਵੀ ਕਾਫੀ ਆ, ਪਰ ਇਹ ਬੰਦਾ ਬਹਿਣ ਜੋਗੀ ਉਹ ਜਗ੍ਹਾ ਮਸਾਂ ਏ। ਪਰ ਕਮਾਲ ਦੀ ਗੱਲ ਤਾਂ ਉਹ ਆ ਵੀ ਕਿਵੇਂ ਅਗਲੇ ਨੇ ਇੰਨੀ ਕੁ ਜਗ੍ਹਾ ਦੇ ਵਿੱਚ ਯਾਰ ਕਿਵੇਂ ਰਹਿ ਸਕਦਾ ਕੋਈ, ਹੈਂ?
ਚੁਣਵੇਂ ਦੁਕਾਨ
ਤੇ ਕਿਵੇਂ ਉਹ ਅੰਦਰ ਫਿਰਦੇ ਆ, ਇਹ ਤਾਂ ਜੇ ਤਾਂ ਹਰ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਹੋਣਗੇ, ਹਨਾ, ਕਿ ਨਹੀਂ?
ਪੂਰੀ ਆ ਜਾਲੀ ਜਾਲੀ ਵਿੱਚ ਵੀਰੇ ਬਹੁਤ ਆ। ਨਹੀਂ ਨਹੀਂ, ਵਿੱਚ ਵੱਜਣ ਦੀ ਗੱਲ ਨਹੀਂ ਹੈਗੀ।
ਨਹੀਂ, ਤੈਨੂੰ ਦੱਸਤਾ, ਇਹ ਤਾਂ ਸਾਰਾ ਦਿਨ।
ਨਹੀਂ, ਇਹ ਤਾਂ ਮੰਨ ਲਾ ਮੇਰੀ ਗੱਲ ਸੁਣ, ਤੈਨੂੰ ਕੋਈ ਕੰਮ ਆ ਨਾ, ਉੱਠ ਕੇ ਆਉਣਾ, ਇੱਧਰ ਮੇਰੇ ਵਰਗਾ ਆਉਂਦਾ, ਉਹਨੂੰ ਕਹਿੰਦੇ ਨੇ ਵੀ ਸਾਈਡ ਤੇ ਬੈਠ, ਮੈਨੂੰ ਲੰਘ ਲੈਣ ਦੇ ਪਹਿਲਾਂ।
ਹਾਂ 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 ਹਾਂ, ਉਹੀ ਤੈਨੂੰ ਮੈਂ ਕਹਿੰਦਾ ਵੀ ਸਾਰਾ ਦਿਨ ਇਹਨਾਂ ਦਾ ਇਦਾਂ ਹੀ ਚੱਲਦਾ ਹੋਊਗਾ ਵੀ। ਪਰ ਹੈਗੇ ਘਰ ਹੋਰ ਤੁਹਾਨੂੰ ਦਿਖਾਉਣਾ ਮੈਂ, ਉਰੇ ਜ਼ਿਆਦਾ ਛੋਟੇ ਛੋਟੇ ਹੀ ਆ। ਆ ਵੀ ਯਾਰ ਚੱਲ 10 ਕੁ ਫੁੱਟ ਬਹੁਤ ਆਪਾਂ ਕਹਿੰਦੇ ਆ, ਹਨਾ, ਹੁਣ 8 ਪਲੱਸ ਆਪਣੀ ਗੱਡੀ ਆ, ਉਹ 5 ਫੁੱਟ ਦਾ ਯਾਰ, ਤੁਸੀਂ ਆਪ ਦੇਖੋ ਹਨਾ।
10 ਫੁੱਟ ਇਹ ਹੈਗਾ ਠੀਕ। ਆਹ ਗੱਡੀ ਨਹੀਂ ਤਾਂ ਆਹ ਦੁਕਾਨਾਂ ਨੇ 8 ਫੁੱਟ ਦੀਆਂ।
ਹਾਂ ਆਹ 8 ਫੁੱਟ ਦੀ ਆਹ ਦੁਕਾਨ ਹੋਊਗੀ ਹਨਾ।
ਆਹ
ਆਹ ਵੀ ਦੇਖੋ ਤੁਸੀਂ, ਅਗਲੇ ਦਾ 2 ਮੰਜ਼ਲੀ ਘਰ ਬਣਾਇਆ ਹੋਇਆ।
ਤਿੰਨ।
ਹਾਂ, ਥੱਲੇ ਦੁਕਾਨ ਆ, ਉੱਤੇ ਉਹ ਜਾਣੀ ਜਿੰਨੀ ਦੁਕਾਨ ਦੀ ਜਗ੍ਹਾ ਇਹਨਾਂ ਦੀ ਹਨਾ, ਉਹਦੇ ਉੱਤੇ ਹੀ ਘਰ ਪਾ ਲਏ ਇਹਨਾਂ ਨੇ। ਤੇ ਆ ਵੀ ਇਦਾਂ ਹੀ ਆ।
ਉਹ ਹੈ ਚੌੜਾ।
ਹੈਂ? ਹਾਂ, ਨਹੀਂ ਨਹੀਂ, ਇੱਕ ਹੋਰ ਦੇਖਿਆ ਸੀ ਆਪਾਂ।
ਉਹ ਦਿਖਦੀ ਆ ਲੰਬਾਈ ਉਹਦੀ।
ਹਾਂ, ਇੱਕ ਉੱਥੇ ਆ ਵੀ।
ਲੰਬਾਈ ਦਿਖਾ।
ਜਾਣੀ ਕਮਾਲ ਦੀ ਗੱਲ ਤਾਂ ਇਹ ਆ ਹਨਾ ਵੀ ਮਾੜਾ ਬੰਦਾ ਤਾਂ ਹੁਣ ਆਹ ਦੇਖੋ, ਆਹ ਬੈਂਕ ਜਿਹੜਾ ਉੱਤੇ ਦਿਖਾ ਕੀ ਨਹੀਂ, ਆਸ਼ੀਰਵਾਦ ਸੁਣ, ਅੱਛਾ ਗੋਲਡ ਲੋਨ ਵਾਲਿਆਂ ਦੇ ਨਾਲ ਆਹ ਵੀ ਘਰ ਆ ਕਿਸੇ ਦਾ, ਆਹ ਛੋਟਾ ਜਿਹਾ। ਇਹ ਥੱਲੇ ਦੁਕਾਨ ਆ, ਆਹ ਉੱਪਰ ਘਰ ਆ।
ਆਹ ਦੇ ਉਰੋਂ ਦੀ ਲੰਬਾਈ।
ਇਹ ਸਭ ਆਪਣੇ ਆਪਣੇ ਲਹਿਦਾ ਲਹਿਦਾ ਨੇ ਵੀ ਕਿਵੇਂ।
ਉਰੋਂ ਲੰਬਾਈ ਦਿਖਾਓ, ਉਹ ਦੇਖ।
ਹਾਂ, ਲੰਬਾਈ ਇੰਨੀ ਆ ਇਹਦੀ, ਉਹਦੀ ਲੰਬਾਈ ਤਾਂ ਇੰਨੀ ਨਹੀਂ ਹੈਗੀ, ਇਹਦੀ ਇੰਨੀ ਆ।
ਇੰਨੀ ਉਹ ਆ।
ਹਾਂ, ਆਹ ਦੇਖ, ਇਹ ਵੀ ਡਬਲ ਸਟੋਰੀ ਬਣਾਇਆ ਉੱਤੇ ਤੀਜਾ, ਤਿੰਨ ਤਿੰਨ ਮੰਜ਼ਲਾਂ ਨੇ ਇਹਦੀਆਂ ਵੀ ਹਨਾ। ਥੱਲੇ ਦੁਕਾਨ ਆ, ਉੱਤੇ ਘਰ ਆ। ਹੁਣ ਆਪਾਂ ਰਾਤ ਨੂੰ ਯਾਰ ਇੱਥੇ ਬਾਹਲਾ ਨਾ ਕਹਾਂ ਜਾ ਹਨਾ, ਇਹ ਥੋੜ੍ਹਾ ਜਿਹਾ ਗੁੰਡਾ ਟਾਈਪ ਜਿਹਾ ਏਰੀਆ।
ਹਾਂ ਹਾਂ।
ਲੈ ਜੀ ਖੋ ਕੇ ਆਪਣੇ ਤੋਂ ਸਾਰਾ ਕੁਛ, ਗੱਡੀ 'ਚ ਵੜੀਏ ਜਾ ਕੇ। ਤੇ ਦੇਖੋ ਆ ਵੀ ਇੰਨਾ ਕੁ ਆ ਵੀ ਇਹ ਤਾਂ ਚਲੋ ਠੀਕ ਆ। ਦੇਖੋ ਉਹ ਟਾਕੀ ਆ ਹਨਾ, ਉਹਦੇ ਨਾਲ ਦਰਵਾਜ਼ਾ ਏ, 2-2.5 ਫੁੱਟ ਦਾ ਛੋਟੀ ਜਿਹੀ ਟਾਕੀ। ਉਹੀ ਇਹ ਹੈਗਾ 8 ਕੁ ਫੁੱਟ, 8-10 ਫੁੱਟ, 8 ਕੁ ਫੁੱਟ ਹੋਊ ਸ਼ਾਇਦ।
ਨਾ 10,000 ਅੱਠ ਅੱਠ।
ਤੇ ਨਹੀਂ ਤਾਂ 10 ਨਹੀਂ ਹੈਗਾ, 8 ਕੁ ਫੁੱਟ ਆ। ਪਰ ਉਹ ਵਾਲਾ ਤਾਂ ਅਸੀਂ ਸਾਰਾ ਪੁੱਛਿਆ ਹਨਾ, ਸਵੇਰੇ ਗਾਹ ਬਹੁਤ ਪੈਂਦਾ ਸੀ ਦਿਨੇ ਜਦ, ਫਿਰ ਇੱਕ ਥੱਕੇ ਹੋਏ ਸੀਗੇ ਆ ਕੇ, 2 ਰਾਤਾਂ ਹੋ ਗਈਆਂ ਸੀ ਤੁਰੇ ਨੂੰ ਬਿਨਾਂ ਖੜੇ ਹਨਾ, ਬਿਨਾਂ ਖਾਧੇ ਪੀਤੇ।
ਉਹ ਤਾਂ ਉਹਨੇ ਆਪਣੇ ਮੂੰਹੋਂ ਕਿਹਾ, ਕਹਿੰਦਾ ਵੀਰੇ 5 ਫੁੱਟ ਚੜਾਈ ਆ, 20 ਫੁੱਟ ਲੰਬਾਈ ਆ।
ਹਾਂ, ਤੇ ਆ ਕੇ ਸੌਂ ਗਏ, ਜਮਾਂ ਹੀ ਕੋਮਾ ਵਾਲਾ ਹੀ ਕੰਮ ਸੀ ਵੀ ਗਿਰ ਕੇ ਅਸੀਂ ਹੁਣ ਉੱਠੇ ਹਾਂ ਸ਼ਾਮ ਨੂੰ।
ਤਾਂ ਹੀ ਤਾਂ ਨੀਂਦ ਨਹੀਂ ਆਉਂਦੀ।
ਤੇ ਵੀਡੀਓ ਬਣਾਉਣ ਦਾ, ਹਾਂ ਹੁਣ ਨੀਂਦ ਨਹੀਂ ਆਉਂਦੀ, ਹੁਣ ਸੌਂ ਲਏ ਆ ਕੇ ਦਿਨੇ ਦਿਨੇ। ਤੇ ਨਹੀਂ ਮੈਂ ਦੇਖ ਕੇ ਆਉਣਾ ਸੀਗਾ, ਹੁਣ ਮੈਂ ਸਵੇਰੇ ਉਹ ਦੇਖ ਕੇ ਆਉਣਾ ਘਰ ਅੰਦਰੋਂ ਜਾ ਕੇ।
ਆ ਵੀ ਥੱਲੇ ਤਿੰਨ ਦੁਕਾਨਾਂ ਪਈਆਂ ਹੋਈਆਂ 10 ਫੁੱਟ ਵਾਲੇ 'ਚ।
ਤਿੰਨ ਨਹੀਂ ਹੈਗੀਆਂ ਦੁਕਾਨਾਂ, ਇਹ ਲਹਿਦਾ ਲਹਿਦਾ ਨੇ ਇਹ ਤਿੰਨੇ, ਮੈਂ ਨਹੀਂ ਦੇਖੀਆਂ।
ਤਿੰਨ ਦੁਕਾਨਾਂ ਨੇ। ਹਾਂ।
ਬਾਕੀ ਆਪਾਂ ਸਵੇਰੇ ਬਣਾਵਾਂਗੇ ਵੀਡੀਓ। ਪਰ ਆਹ ਤਾਂ ਕਮਾਲ ਆ, ਕਿਸ ਨੇ ਬਣਾਇਆ ਜੇ ਮੁਜੱਸਮਾ, ਉਹ ਕੰਮ ਕਰਦਾ ਵੀ ਹੈਂ।
ਇਸ ਕਾਰੀਗਰ ਕੇ ਤੋਂ ਹੱਥ ਕੱਟਣੇ ਪੜेंगे।
ਹਾਂ, ਇਹਦੇ ਤਾਂ ਹੱਥ ਬੰਨਣ ਵਾਲਾ ਕੰਮ ਆ, ਜਿਹੜੇ ਰਹਿਣੇ ਵਾਲੇ ਨੇ ਉਹਨਾਂ ਦਾ ਸਾਰਾ ਕੁਝ ਵੱਢਣ ਵਾਲਾ ਕੰਮ ਆ ਹਨਾ। ਕਮਾਲ ਦੀ ਗੱਲ ਆ ਵੀ ਆਹ ਘਰ ਆ, ਕੋਠੀ ਆ ਇਹ ਮਿੱਤਰੋ ਕਿਸੇ ਦੀ।
ਇਹਦਾ ਰਿਸ਼ਤਾ ਕਰਨ ਜਾਂਦੇ ਹੋਣਗੇ, ਕਹਿੰਦੇ ਹੋਣਗੇ ਸਾਡਾ 2 ਮੰਜ਼ਿਲ ਕੋਠੀ।
ਹਾਂ, ਲੰਬੀ ਸੋਹਣੀ ਆ। ਬਸ ਮੇਰੇ ਇੱਕ ਨੇ ਹੁਣ ਮੇਰੇ ਦਿਮਾਗ 'ਚ ਘੁੰਮੀ ਜਾਂਦਾ, ਮੰਨ ਲਓ 5 ਕੁ ਫੁੱਟ ਚੜਾਈ ਆ ਇਹਦੀ ਹਨਾ। ਦੁਬਾਰਾ ਸੋਚੋ ਦੇਖੋ।
5 ਫੁੱਟ ਨਾ ਮੰਨ, 4 ਫੁੱਟ ਮੰਨ ਕੇ ਚੱਲ।
ਹਾਂ, ਫਿਰ ਆਲੇ ਦੁਆਲੇ ਨੂੰ ਦੇਖੋ ਜਿੰਨੀ ਆਹ ਚਗਾਠ ਆ ਸਾਹਮਣੇ, ਉੱਪਰਲਾ, ਥੱਲੇ ਵਾਲਾ ਨਹੀਂ, ਉੱਪਰ ਵਾਲਾ ਦੇਖੋ, ਥੱਲੇ ਵਾਲਾ ਵੀ ਦੇਖ ਲਓ। ਚਲੋ ਆਹ ਦੇਖੋ, ਆਲੇ ਦੁਆਲੇ 6-6 ਇੰਚੀ ਜਾਂ 9-9 ਇੰਚੀ ਕੰਧਾਂ ਨਿਕਲ ਗਈਆਂ। ਘਰ ਅੰਦਰ ਉਨਾ ਹੀ ਆ ਜਿੰਨੀ ਉਹ ਦਿਖਦੀ ਆ ਹਨਾ ਗੇਟ ਦੀ ਜਗ੍ਹਾ ਟਾਕੀ ਦੀ, ਇੰਨਾ ਹੀ ਅੰਦਰੋਂ ਚੌੜਾ ਘਰ ਹੈ ਇਹ ਸਿਰਫ। ਵੀ ਇੰਨੇ ਚੌੜੇ 'ਚ ਇਹ ਕਿਵੇਂ ਫਿਰਦੇ ਹੋਣਗੇ, ਕਿਵੇਂ ਤੁਰਦੇ, ਕਿੱਥੇ ਮੰਜੇ ਡਾਏ ਹੋਣਗੇ ਹਨਾ, ਕਿੱਥੇ ਰਸੋਈ ਦਾ ਸਮਾਨ।
ਕਿਵੇਂ ਇਹ ਫਿਰ ਬੰਦੇ ਵੀ 12 13 ਦੱਸਦੇ ਆ ਰਹਿੰਦੇ ਆ ਹਨਾ। ਇੱਕ ਫੈਮਿਲੀ ਥੱਲੇ ਰਹਿੰਦੀ ਆ, ਇੱਕ ਉੱਤੇ ਰਹਿੰਦੀ ਆ, ਦੋ ਨੇ ਵੀ। ਇਹਨਾਂ ਨੂੰ ਤਾਂ ਸਵੇਰੇ ਉੱਠ ਕੇ ਪੈਰ ਫੜਨ ਵਾਲਾ ਕੰਮ ਆ, ਸਲੂਟ ਕਰਨ ਵਾਲਾ ਕੰਮ ਆ ਹਨਾ। ਪਾਵਾਂਗੇ ਕੱਲ੍ਹ ਨੂੰ ਵੀਡੀਓ ਇਹਨਾਂ ਦੀ ਬਣਾ ਕੇ, ਤੇ ਮੇਰੇ ਯਾਦ ਕਰਾ ਦੀ ਯਾਰ, ਭੁੱਲ ਨਾ ਜਾਈਏ ਕਿਤੇ ਆਪਾਂ ਸਾਜਰੇ ਉੱਠ ਕੇ ਭੱਜੀਏ।
ਆਪਣਾ ਤਾਂ ਰੌਲਾ ਬਾਥਰੂਮ 'ਚ ਪੈ ਜਾਂਦਾ ਕਿ ਬਾਥਰੂਮ 'ਚ ਵੜੀਏ ਕਿਵੇਂ।
ਹਾਂ ਬਿਲਕੁਲ ਉਹੀ ਤਾਂ ਗੱਲ ਆ, ਮੇਰੇ ਯਾਦ ਕਰਾਈ ਵੀ ਇਹ ਬਣਾਉਣਾ ਸਵੇਰੇ ਆਪਾਂ ਜ਼ਰੂਰ। ਆਜਾ ਦੇਖ ਕੇ ਆਈਏ ਇੱਧਰ ਮਾੜਾ ਗੇੜਾ ਕੱਢੇ ਹੁੰਦੇ ਆ ਹੋਰ।
ਚੱਲ ਉਹ ਤੱਕ ਚੱਲਦੇ ਆਂ ਰਸਤੇ ਤੱਕ।
ਤੇ ਹੁਣ ਸੀਗੇ ਤਾਂ ਅਸੀਂ ਫਰੀ ਲੰਘ ਜਾਣਾ ਸੀ, ਥੋੜ੍ਹਾ ਜਿਹਾ ਆਲੇ ਦੁਆਲੇ ਏਰੀਆ ਜਿਹਾ ਗਲਤ ਆ, ਅਸੀਂ ਕਿਹਾ ਕਾਹਨੂੰ ਪੰਗਿਆਂ 'ਚ ਪੈਣਾ ਹਨਾ, ਵੀ ਉਰੇ ਵਧੀਆ ਖੜ੍ਹੇ ਆ, ਉਹਦੇ ਆੜ੍ਹਤੀਏ ਦੀ ਦੁਕਾਨ ਮੂਹਰੇ ਖੜ੍ਹੇ ਆ ਜਿਹਦੇ ਆਲੂ ਖਾਲੀ ਕਰੇ ਆ। ਤੇ
ਆਹ ਦਿਖਾ ਦੇ, ਪੰਜ ਛੇ ਦੁਕਾਨਾਂ ਨੇ ਇਕੱਠੀਆਂ।
ਹਾਂ ਹਾਂ ਸਾਰੀਆਂ ਉਹਦੀਆਂ ਹੀ ਨੇ, ਕੈਮਰੇ ਕੂਮਰੇ ਲੱਗੇ ਹੋਏ ਆ, ਉਰੇ ਸੇਫ ਖੜ੍ਹੇ ਆ ਤਾਂ ਕਰਕੇ ਫਿਰ ਪੈ ਗਏ ਉਰੇ।
ਹਰੇਕ ਦੇ ਕੈਮਰੇ ਨੇ, ਹਰੇਕ ਦੀ।
ਆਹ ਵੀ ਬਣ ਰਿਹਾ ਘਰ ਤਾਂ ਦੇਖੋ ਹਨਾ, ਇਹ ਵੀ ਹਾਂ ਇਹ ਵੀ 10-12 ਫੁੱਟ ਚੌੜਾ ਹੈਗਾ।
ਇਹ ਤਾਂ ਫੇਰ ਚੜਾਈ ਹੈ ਨਾ ਪੰਗਾ ਤਾਂ।
ਚੱਲ ਆਪਾਂ ਸਮਝ ਸਕਦੇ ਹਾਂ ਵੀ 10-12 ਹੈ, ਬਹੁਤ ਘੱਟ ਹੈ ਵੀ ਹਨਾ।
ਉਹ ਸਿਰਾ ਲੱਗਦਾ।
ਹੁਣ ਆਹ ਦੋ ਘਰ ਨੇ, ਆਹ ਅਸੀਂ ਨੇੜੇ ਬਹੁਤੇ ਆ ਤਾਂ ਕਰਕੇ ਤੁਹਾਨੂੰ ਇੱਦਾਂ ਲੱਗੂਗਾ। ਇਹ ਇੱਥੇ ਦੇਖ, ਇਹ ਦੋ ਘਰ ਨੇ ਦੇਖੋ, ਆਹ ਪਹਿਲਾ ਆਹ, ਦੂਜਾ ਆਹ, ਇੰਨਾ ਕੁ, ਤੀਜਾ ਆਹ।
3 ਮੀਟਰ ਲੱਗੇ ਦੇਖਦੇ ਹੋਣਗੇ।
ਤੇ ਦੋ ਦੋ ਮੰਜ਼ਿਲਾਂ ਉੱਤੇ ਬਣਾ ਕੇ ਇਹਨਾਂ ਨੇ ਹੈਂ।
ਆਹ ਕੋਈ ਗਰੀਬ ਵਿਚਾਰਾ, ਆਹ ਗਰੀਬ ਵਿਚਾਰਾ ਕੋਈ ਕਿਸ ਤਰ੍ਹਾਂ ਨਹੀਂ ਕਰਦਾ।
ਹਾਂ ਹੁਣ ਜਿਵੇਂ ਆਹ ਵਿਚਾਲੇ ਜਗ੍ਹਾ ਖਾਲੀ ਪਈ ਆ ਦੁਕਾਨ ਦੇ ਉੱਤੇ, ਆਉਣ ਵਾਲੇ ਸਮੇਂ 'ਚ ਇੱਥੇ ਵੀ ਮੇਰੇ ਹਿਸਾਬ ਨਾਲ ਕੋਠੀ ਬਣ ਜਾਣੀ ਆ ਜਗਤਾਰ,
ਹਾਂ,
ਬਣ ਜਾਣੀ ਆ, ਤੇਰੇ ਸਾਹਮਣੇ ਆ। ਇੰਨੀ ਕੁ ਜਗ੍ਹਾ ਉਹ ਆ ਯਾਰ, ਇਹਦੇ ਨਾਲੋਂ ਘੱਟ ਜਗ੍ਹਾ ਉਹ ਚੌੜੀ,
ਜਮੀ ਜਮੀ ਬਣ ਜਾਂਦੀ। ਹਾਂ, ਇਹਦੇ ਨਾਲ ਘੱਟ।
ਇਹ 8 ਕੁ ਫੁੱਟ ਹੋਊ, 7-8 ਫੁੱਟ, ਉਹ 5 ਫੁੱਟ ਚੌੜੀ ਜਗ੍ਹਾ 'ਚ ਅਗਲਾ ਯਾਰ ਭੈਣ ਕੋਠੀ ਪਾਈ ਬੈਠਾ ਦੱਸ ਹੈ। ਇਹ ਤਾਂ ਦੁਨੀਆ ਨੂੰ ਸਾਰੀ ਨੂੰ ਕੱਟ ਕੇ ਪਤੰਦਰ। ਤੇ ਬਸ ਕਰੀਏ ਹੁਣ ਗਾਹਾਂ ਹੋਰ ਜਾਣ ਨੂੰ
ਨਹੀਂ, ਇੱਧਰ ਤਾਂ ਚੌੜੇ ਨੇ ਵੀਰੇ, ਉੱਧਰ ਹੀ ਆ ਬਸ, ਅਸਲੀ ਘਰ ਤਾਂ ਉੱਧਰ ਹੀ ਨੇ।
ਹੈਂ, ਉਧਰ ਆ। ਹਾਂ ਆ ਚੱਲੀਏ, ਹੈ ਛੋਟੇ ਛੋਟੇ ਆ ਸਾਰਿਆਂ ਦੇ। ਚਲ ਆ ਜਾ ਹੁਣ ਗੱਡੀ 'ਚ ਵੜ ਜਾ। ਹੈਂ ਹਾਂ
ਇੱਕ ਗੱਲ ਮੰਨਣੀ ਪੈਣੀ ਹੈ ਤੈਨੂੰ, ਉਹ ਘਰ ਸਾਰਿਆਂ ਨਾਲੋਂ ਸਰੇ ਆ ਜਿਹੜਾ ਉਹ ਆ।
ਕਿਹੜਾ ਉਹੀ, ਹਾਂ ਹਾਂ ਸਵੇਰੇ ਦੇਖ ਕੇ ਆਵਾਂਗੇ ਵੀ।
ਬਾਕੀ ਸਭ ਘਰ ਹੈ ਛੋਟੇ ਨੇ, ਉਹ ਇਕੱਲਾ ਹੀ ਬੜਾ।
ਮਤਲਬ ਤੁਸੀਂ ਸਿੱਧਾ ਹਿਸਾਬ ਲਾਓ ਜੀ, ਆਹ ਗੱਡੀ ਟਰੱਕ ਖੜਾ ਆਪਣਾ, ਇਹ 8.5 ਫੁੱਟ ਦੇ ਕਰੀਬ ਹੁੰਦਾ, 8, 8.25, 8.5 ਇੱਥੇ ਹੈ ਨਾ, ਵੀ ਉਹ 5 ਫੁੱਟ ਦੇ ਵਿੱਚ ਅਗਲੇ ਦਾ ਘਰ ਆ, ਰਿਹਾਇਸ਼ ਆ, ਬੈੱਡ ਆ, ਸਾਰਾ ਕੁਛ ਆ, ਰਹਿੰਦੇ ਆ ਪਰਿਵਾਰ ਬੱਚੇ ਸਾਰਾ ਕੁਛ ਨਾ।
ਮੈਂ ਇੱਕ ਗੱਲ ਤੈਨੂੰ ਵੀਰੇ ਹੋਰ ਦੱਸਾਂ,
ਵੀ ਇਹ ਗੱਡੀ ਨਾਲ ਖੜਦਾ ਸੀ, ਇਹ ਗੱਡੀ ਨਾਲੋਂ ਵੀ ਘੱਟ ਚੌੜਾ 3 ਫੁੱਟ ਹਨਾ, ਗੱਡੀ ਦਾ ਇੱਕ ਹਿੱਸਾ ਕੱਟ ਦੋ ਉਹਨਾਂ, ਵੀ ਉਹ ਕਿਵੇਂ ਰਹਿੰਦੇ ਆ, ਉਹ ਤਾਂ ਸਾਰਾ ਦਿਨ ਇੱਕ ਦੂਏ 'ਚ ਹਨਾ ਵੱਜਦੇ ਫਿਰਦੇ, ਕਿੱਥੇ ਉਹ ਪੈਂਦੇ ਆ।
ਕਿਵੇਂ ਉਹ ਉੱਠਦੇ ਫਿਰਦੇ, ਇਹ ਤਾਂ ਦੇਖਣ ਵਾਲਾ ਯਾਰ।
ਧੰਨ ਜੇ
ਇਹ ਤਾਂ ਉੱਥੇ ਬਸ ਸਵੇਰੇ ਕੁਰਸੀ ਲਾਹ ਕੇ ਬਹਿ ਜਾਓ ਸਾਜਰੇ ਉਹਨਾਂ ਨੂੰ ਕਹਿ ਕੇ, ਹਨਾ।
ਨਾ ਜੇ ਆਪਾਂ ਦੋ ਜਣੇ ਆਪਣਾ, ਆਪਾਂ ਤਾਂ ਗੱਡੀ 'ਚ ਪੈਣ ਨਹੀਂ ਔਖੇ ਹੋ ਜਾਂਦੇ
ਹਾਂ ਹਾਂ, ਉਹੀ ਤਾਂ ਗੱਲ ਆ, ਨਾਲੇ ਚੜਾਈ ਕਿੰਨੀ ਆ।
ਹਾਂ, ਆਪਾਂ ਇਹ 'ਚ ਪੈਣ ਨਹੀਂ ਔਖੇ ਹੋ ਜਾਂਦੇ।
ਛੋਟੇ ਲੋਟ ਤਾਂ ਉਹ ਪੈ ਨਹੀਂ ਸਕਦੇ, ਕਿਉਂਕਿ 5 ਫੁੱਟ ਦਾ ਬੰਦਾ ਤਾਂ ਹੈ ਨਹੀਂ, ਪੈਂਦੇ ਤਾਂ ਉਹ ਲੰਬੇ ਲੋਟ ਆ ਸਾਰੇ ਇੱਧਰ ਨੂੰ ਇੱਕ ਪਾਸੇ ਨੂੰ ਸਿਰ।
ਛੋਟੇ ਲੋਟ ਤਾਂ ਪੈ ਗਿਆ ਫਿਰ ਇਹ ਹਿਸਾਬ ਨਾਲ ਇਕੱਠੇ ਹੋ ਕੇ ਪੈਣਾ।
ਹਾਂ, ਇੱਕ ਬੰਦਾ ਇੰਨੀ ਚੜਾਈ ਹੈ ਵੀ ਛੋਟੇ ਲੋਟ ਵੀ ਬੰਦਾ ਪੈ ਨਹੀਂ ਸਕਦਾ ਹੈਗਾ, ਹਨਾ।
ਨਾ, ਛੋਟੇ ਛੋਟੇ ਜਵਾਕ ਪੈਂਦੇ ਨੇ ਉਹਨਾਂ ਦੇ।
ਹਾਂ, ਬੱਚੇ ਪੈ ਸਕਦੇ ਆ, ਆਪ ਨਹੀਂ ਪੈ ਸਕਦੇ। ਤੇ ਚਲੋ ਕੋਈ ਨਹੀਂ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। ਸਤਿ ਸ੍ਰੀ ਅਕਾਲ ਜੀ। ਵਿਹਲੇ ਹਾਂ ਅਸੀਂ ਤਾਂ ਹੁਣ, ਮਾਰਦੇ ਸੀ ਗੱਲਾਂ ਬਾਤਾਂ, ਹੌਲੀ ਹੌਲੀ ਪਵਾਂਗੇ। ਇੱਕੋ ਦੁਕਾਨ ਖੁੱਲ੍ਹੀ ਆ ਉੱਧਰ ਅੱਗੇ, ਕੌਫੀ ਕੂਫੀ ਸੋਹਣੀ ਬਣਾਉਂਦਾ ਉਹ। ਪਹਿਲਾਂ ਅਸੀਂ ਉੱਠ ਕੇ ਖਾ ਪੀ ਆਏ, ਹੁਣ ਫੇਰ, ਹਨਾ। ਤੇ ਕੋਈ ਨਹੀਂ, ਡਰਦੇ ਥੋੜ੍ਹਾ ਜਿਹਾ ਅਸੀਂ, ਸੌਂਦੇ ਵੀ ਘੱਟ ਹੁੰਦੇ ਆ ਜਦ ਇਹੋ ਜਿਹੀ ਜਗ੍ਹਾ ਖੜ੍ਹੇ ਹੁੰਦੇ ਆ, ਹਨਾ। ਤੇਲ ਤੂਲ ਵੀ ਕੱਢ ਲੈਂਦੇ ਆ, ਹੋਰ ਵੀ ਸਵਾਹ ਖੇ ਕਿ ਤੇਲ ਵੀ ਖਾਸਾ ਹੁੰਦਾ ਵਿੱਚ 40-50 ਹਜ਼ਾਰ ਦਾ, ਫਿਰ ਡਰ ਲੱਗਦਾ ਬਾਈ। ਚੰਗਾ ਜੀ, ਸਤਿ ਸ੍ਰੀ ਅਕਾਲ।